ਅੰਮ੍ਰਿਤਸਰ ਦੇ ਵੇਰਕਾ ਇਲਾਕੇ ਵਿੱਚੋਂ ਇੱਕ ਦੁਖਦਾਈ ਘਟਨਾ ਸਾਹਮਣੇ ਆਈ ਹੈ। ਚਾਰ ਸਾਲਾਂ ਤੋਂ ਰਿਸ਼ਤੇ ਵਿੱਚ ਰਹਿ ਰਹੇ ਇੱਕ ਜੋੜੇ ਦੀ ਕਹਾਣੀ ਦੁਖਾਂਤ 'ਚ ਖਤਮ ਹੋ ਗਈ। ਜਾਣਕਾਰੀ ਮੁਤਾਬਕ ਜਦੋਂ ਮੁੰਡੇ ਦੇ ਘਰ ਵਾਲਿਆਂ ਨੇ ਵਿਆਹ ਦੀ ਗੱਲ ਕੁੜੀ ਦੇ ਪਰਿਵਾਰ ਨਾਲ ਚੁੱਕੀ ਤਾਂ ਕੁੜੀ ਨੇ ਸਪਸ਼ਟ ਕਹਿ ਦਿੱਤਾ ਕਿ ਉਹ ਵਿਦੇਸ਼ ਜਾ ਰਹੀ ਹੈ ਅਤੇ ਹੁਣ ਉਹ ਮੁੰਡੇ ਨਾਲ ਵਿਆਹ ਨਹੀਂ ਕਰਾ ਸਕਦੀ, ਜਿਸ ਦੇ ਚੱਲਦੇ ਮੁੰਡੇ ਨੇ ਦੁਖੀ ਹੋ ਕੇ ਖੁਦਕੁਸ਼ੀ ਕਰ ਲਈ। ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਵੱਲੋਂ ਵੀ ਸਾਡੀ ਕੋਈ ਗੱਲਬਾਤ ਸੁਣਨ ਨੂੰ ਤਿਆਰ ਨਹੀਂ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਮੁੰਡੇ ਨੇ ਜ਼ਹਿਰ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਮੌਕੇ ਤੇ ਹੀ ਪਰਿਵਾਰ ਦੇ ਵਿੱਚ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਚਾਰ ਸਾਲਾਂ ਤੋਂ ਦੋਵੇਂ ਇਕੱਠੇ ਰਹਿ ਰਹੇ ਸਨ, ਇਕੱਠੇ ਘੁੰਮਦੇ ਸਨ ਤੇ ਅੱਜ ਕੁੜੀ ਦਾ ਜਨਮ ਦਿਨ ਮਨਾਇਆ ਤੇ ਉਸ ਤੋਂ ਬਾਅਦ ਕੁੜੀ ਨੇ ਕਹਿ ਦਿੱਤਾ ਕਿ ਮੈਂ ਵਿਦੇਸ਼ ਜਾ ਰਹੀ ਹਾਂ, ਹੁਣ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾਉਣਾ, ਜਿਸ ਤੋਂ ਬਾਅਦ ਸਾਡੇ ਮੁੰਡੇ ਨੇ ਜੀਵਨ ਲੀਲਾ ਆਪਣੀ ਸਮਾਪਤ ਕਰ ਲਈ। ਉੱਥੇ ਆਓ ਸੁਣਾਉਂਦੇ ਹਾਂ ਪਰਿਵਾਰ ਦਾ ਤੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ।
ਮੇਰੇ ਸਰਨਜੀਤ ਸਿੰਘ ਨਾਮ।
ਇਹ ਕੀ ਗੱਲਬਾਤ ਹੋਈ ਹੈ?
ਕੀ ਮਾਮਲਾ ਕੀ ਸਰ, ਕੀ ਹੋਇਆ ਕੀ?
ਸਾਡੇ ਭਰਾ ਨੇ,
ਕਰੋ ਕਰੋ ਭਾਈ।
ਸਾਡਾ ਮੁੰਡਾ ਮਰ ਗਿਆ ਜੀ ਕੁੜੀ ਪਿੱਛੇ। ਕੁੜੀ ਨੇ ਸਾਰਾ ਕਰਵਾਇਆ ਜੋ ਕੀਤਾ ਕੁੜੀ ਨੇ ਕੀਤਾ।
ਕਿੰਨੇ ਚਿਰ ਤੋਂ ਰਿਲੇਸ਼ਨ ਸੀ?
ਚਾਰ ਸਾਲ ਸੀ।
ਕੀ ਗੱਲਬਾਤ ਹੋਈ?
ਚਾਰ
ਸੁਸਾਈਡ ਕਰਨ ਦਾ ਕਾਰਨ ਕੀ ਹੈ?
ਪਤਾ ਹੀ ਨਹੀਂ ਜੀ। ਪਹਿਲਾਂ ਕਹਿੰਦੀ ਵਿਆਹ ਕਰਾਉਣਾ, ਘਰ ਗੱਲ ਕਰ ਸਾਰਿਆਂ ਨਾਲ, ਗੱਲ ਵੀ ਕੀਤੀ, ਗੱਲਬਾਤ ਕੀਤੀ ਸਾਰਿਆਂ ਨਾਲ। ਬਾਅਦ ਵਿੱਚ ਹੋਰ ਨਾ ਮੁੰਡਿਆਂ ਨਾਲ ਵੀ ਗੱਲਾਂ ਕਰਦੀ ਰਹੀ ਆ ਵਿੱਚ, ਇਹਦੇ ਨਾਲ ਵੀ ਕਰਦੀ ਰਹੀ। ਉਹਨੂੰ ਧੋਖੇ 'ਚ ਰੱਖਿਆ, ਮਰਨ ਲਈ ਮਜਬੂਰ ਕੀਤਾ ਉਹਨੂੰ।
ਵਿਦੇਸ਼ ਵੀ ਜਾ ਰਹੀ ਸੀ ਲੜਕੀ?
ਹਾਂਜੀ, ਆਈਲੈਟਸ ਵਗੈਰਾ ਕਰਨ ਦੀ ਸ਼ਾਇਦ।
ਫਿਰ ਤੁਹਾਨੂੰ ਪਹਿਲਾਂ ਤੇ ਲੜਕੀ ਦੇ ਘਰ ਵਾਲੇ ਕਿੱਥੇ ਉੱਥੇ ਹੀ ਰਹਿੰਦੇ ਨੇ?
ਹਾਂਜੀ, ਕਰਨ ਦੀ।
ਟੌਰਚਰ ਵਗੈਰਾ ਲੜਕੇ ਨੂੰ ਕੀਤਾ ਜਾਂਦਾ ਸੀ?
ਹਾਂਜੀ, ਤਾਂ ਕੀਤਾ ਗਿਆ, ਤਾਂਹੀਓ ਅਗਲੇ ਨੇ ਇਹ ਕਦਮ ਚੁੱਕਿਆ ਜੀ।
ਕਿੰਨੀ ਏਜ ਸੀਗੀ ਤੁਹਾਡੇ ਕੋਲ?
ਮੇਰੀ ਸਰ ਪੱਚੀ ਛੱਬੀ ਸਾਲ ਉਮਰ ਹੋਈ।
ਤੇ ਲੜਕੀ ਦੀ ਕਿੰਨੀ?
ਲੜਕੀ ਦੀ ਸਰ ਕਨਫਰਮ ਨਹੀਂ ਪਤਾ, ਵੀਹ ਬਾਈ ਸਾਲ ਹੋ ਗਏ।
ਹੂੰ। ਹੁਣ ਮੰਗ ਕੀ ਕਰਦੇ ਹੋ?
ਇਨਸਾਫ ਚਾਹੀਦਾ ਸਰ ਨੂੰ।
ਪੁਲਿਸ ਨੇ ਐਫ ਆਈ ਆਰ ਦਰਜ ਕਰ ਦਿੱਤੀ?
ਕੀਤੀ ਸਰ, ਪਰ ਇੱਦਾਂ ਦੀ ਕਾਰਵਾਈ ਨਹੀਂ ਹੋਈ ਕਾਰਵਾਈ।
ਤੇ ਕੋਈ ਅਹ, ਲੜਕੇ ਨੇ ਕੀ ਖਾਧਾ ਸੀ, ਕਿਸ ਕਰਕੇ, ਕਿਸ ਤਰ੍ਹਾਂ?
ਕੋਈ ਦਵਾਈ ਖਾਧੀ ਮਿਲੀ, ਕੋਈ ਜ਼ਹਿਰੀਲੀ
ਲੜਕੀ ਦੇ ਘਰ ਦੇ ਬਾਹਰ
ਕੁਝ ਲਿਖਿਆ
ਦਵਾਈ ਖਾਧੀ।
ਜਾ ਕੇ
ਵੀ ਹੈ, ਕੁਝ ਲਿਖਿਆ ਕਰ
ਪਤਾ ਨਹੀਂ ਸਰ, ਮੈਂ ਵੇਖੀ ਨਹੀਂ, ਐਫ ਆਈ ਆਰ ਨਹੀਂ ਵੇਖੀ
ਲ- ਤੁਹਾਨੂੰ ਕਿੱਦਾਂ ਪਤਾ ਲੱਗਾ ਸਰ ਮੁੰਡੇ ਨੇ ਸੁਸਾਈਡ ਕਰ ਲਿਆ?
ਨਹੀਂ, ਜੋ ਸੁਸਾਈਡ ਨੋਟ ਵਗੈਰਾ।
ਜੀ। ਸਰ, ਜਿੱਦਣ ਇਹ ਸੁਸਾਈਡ ਕੀਤਾ ਹੈ, ਕਿਤੇ ਕਿਤੇ ਦੱਸਣ ਦੇ ਮੁੰਡੇ ਵੀ ਇਹਨਾਂ ਦੇ ਘਰੋਂ ਗਲੀ ਵੱਲੋਂ ਆਇਆ ਤੇ ਇੱਥੋਂ ਪੀਲੀ ਦਵਾਈ, ਉੱਥੇ ਗਲੀ ਦੇ ਬਾਹਰ ਹੀ ਡਿੱਗਾ ਸੀ।
ਕੋਈ ਵੀਡੀਓ ਜਾਂ ਪ੍ਰੈਸ ਨੋਟ?
ਅੱਛਾ, ਲੜਕੀ ਦੇ ਘਰ ਦੇ ਬਾਹਰ ਹੀ ਮਤਲਬ ਗਲੀ ਦੇ ਵਿੱਚ।
ਹਾਂਜੀ, ਘਰ ਦੇ ਨਹੀਂ ਪਤਾ ਨਹੀਂ ਗਲੀ ਦੇ ਬਾਹਰ ਕਿ ਪਤਾ ਨਹੀਂ ਘਰ ਦੇ ਡਿੱਗਾ ਸੀ।
ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ?
ਸਰ, ਸਾਨੂੰ ਕੁੜੀ ਮੰਗ ਅਹ ਸਾਨੂੰ ਇਨਸਾਫ ਚਾਹੀਦਾ, ਕੁੜੀ ਤੇ ਕਾਰਵਾਈ ਹੋਣੀ ਚਾਹੀਦੀ, ਕੁੜੀ ਦੇ ਪਿਓ ਤੇ ਕਾਰਵਾਈ ਹੋਣੀ ਚਾਹੀਦੀ।
ਠੀਕ।
ਰਹਿਣ ਵਾਲਾ ਹੈਗਾ।
ਅੱਛਾ, ਕੀ ਗੱਲਬਾਤ ਹੋਈ?
ਗੱਲਬਾਤ ਸਰ, ਮੇਰਾ ਛੋਟਾ ਭਰਾ ਸੀ, ਮੈਂ ਬੱਚਿਆਂ ਨੂੰ ਪਾਲਿਆ ਸੀ, ਉਹਨੇ ਸੁਸਾਈਡ ਕਰਿਆ ਕੁੜੀ ਦੇ ਚੱਕਰ ਦੇ ਵਿੱਚ।
ਕਿੰਨੇ ਸਾਲਾਂ ਦਾ ਮੁੰਡਾ?
ਇਹ ਪੱਚੀ ਸਾਲ ਦਾ ਸਰ ਮੁੰਡਾ ਜੀ।
ਕੀ ਕਾਹਦੀ ਗੱਲੋਂ ਸੁਸਾਈਡ ਕੀਤਾ?
ਗੱਲ ਇਹ ਕਿ ਸਰ ਚਾਰ ਸਾਲ ਹੋ ਗਏ ਕੁੜੀ ਨੂੰ ਰਿਲੇਸ਼ਨ ਚ ਰਹਿੰਦੇ ਨੂੰ, ਗੱਲਾਂ ਬਾਤਾਂ ਕਰਦੇ ਸੀ, ਇਕੱਠੇ ਆਉਂਦੇ ਸੀ, ਇਕੱਠੇ ਜਾਂਦੇ ਸੀ, ਕਦੀ ਬਜੇਰੀਆ ਕਦੀ ਕਿਤੇ ਆਰਾ ਵਰਾ ਘੁੰਮਦੇ ਸੀ। ਤੇ ਕੁੜੀ ਨੇ ਪਹਿਲਾਂ ਤਿੰਨ ਪੰਦਰਾਂ ਤਰੀਕ ਨੂੰ ਕੁੜੀ ਦਾ ਬਰਥਡੇ ਸੀ, ਉਹ ਸੈਲੀਬ੍ਰੇਟ ਕੀਤਾ, ਉਦੋਂ ਨਾਲ ਆਉਂਦੀ ਰਹੀ, ਜਾਂਦੀ ਰਹੀ ਤੇ ਦੋ ਤਿੰਨ ਦਿਨਾਂ ਦੇ ਵਿੱਚ ਉਹਨੇ ਕਹਿ ਦਿੱਤਾ ਕਿ ਮੇਰੀ ਬਾਹਰ ਦੀ, ਕਿ ਮੈਂ ਬਾਹਰ ਜਾਣਾ ਚਾਹੁੰਦੀ ਹਾਂ, ਤੇਰੇ ਨਾਲ ਮੇਰਾ ਕੋਈ ਫਿਊਚਰ ਨਹੀਂ ਹੈਗਾ।
ਅੱਛਾ ਜੀ।
ਤੇ ਇਹਨੂੰ ਜਵਾਬ ਦਿੱਤਾ, ਜਦ ਕਿ ਅਸੀਂ ਸਾਰੇ ਘਰ ਵਾਲਿਆਂ ਨਾਲ ਗੱਲ ਕੀਤੀ ਸੀ, ਅਸੀਂ ਤੇਰੇ ਰਿਸ਼ਤੇ ਵੱਲੋਂ ਕਰਦੇ ਹਾਂ ਗੱਲ, ਇੱਦਾਂ ਉੱਦਾਂ ਸਾਰੀ ਕੀਤੀ ਹੈ। ਤੇ ਕੁੜੀ ਨੇ ਪਤਾ ਨਹੀਂ ਇਹਨੂੰ ਸੌ ਵਾਰ ਪਤਾ ਨਹੀਂ ਕੀ ਕੁੜੀ ਨੂੰ ਫੋਨ ਕੀਤਾ, ਕੁੜੀ ਨੇ ਕੀ ਗਲਤ ਮਲਤ ਨੂੰ ਕਿਹਾ, ਇਹਨੇ ਸ਼ਦਾਈ ਨੇ ਸਾਡੇ ਭਰਾ ਨੇ ਦਵਾਈ ਪੀ ਲਈ ਸੀ ਸਰ।
ਕੋਈ ਰਿਸ਼ਤੇ ਦੀ ਵੀ ਗੱਲ ਹੁੰਦੀ ਪਈ ਸੀਗੀ ਉਹ ਮੁੰਡੇ?
ਸਰ, ਘਰ ਸਾਡੇ ਚੱਲਦੀ ਪਈ ਸੀ ਗੱਲ ਸਾਰੀ।
ਹਾਂ, ਤੇ ਕੁੜੀ ਵੱਲੋਂ ਨਾ ਕੀਤੀ ਗਈ?
ਕੁੜੀ ਦੇ ਘਰ ਜਾਣ ਜਦੋਂ ਜਾਣ ਲੱਗੀ ਸੀ ਤੇ ਕੁੜੀ ਨੇ ਉਲਟੋ ਕਿਹਾ ਕਿ ਜੇ ਮੇਰੇ ਘਰ ਹੋਗੇ ਤੇ ਮੈਂ ਮੈਂ ਉਲਟ ਵੀ ਕਰ ਸਕਦੀ ਤੁਹਾਡੇ ਤੇ ਵੀ, ਮੈਂ ਤੁਹਾਨੂੰ ਫਾਲਤੂ ਵੀ ਗੱਲ ਕੋਈ ਗੱਲ ਵੀ ਕਰ ਸਕਦੀ, ਕੋਈ ਉਲਟ ਸੁਲਟ ਵੀ ਬੋਲ ਸਕਦੀ ਹੈ।
ਭਾਜੀ, ਕਿੰਨੀ ਦੇਰ ਗੱਲ ਚੱਲੀ?
ਤੇ ਭਾਜੀ, ਚਾਰ ਸਾਲ ਹੋ ਗਏ ਰਿਲੇਸ਼ਨ ਦੇ ਵਿੱਚ ਕੁੜੀ ਦੇ।
ਕਿਸ ਤਰ੍ਹਾਂ ਗੱਲਬਾਤ ਚੱਲੀ, ਕੋਈ ਪਤਾ ਲੱਗ?
ਸਰ, ਇੱਦਾਂ ਹੀ ਕਿ ਜਿੱਦਾਂ ਸਕੂਲੇ ਪੜ੍ਹਦੀ ਸੀ, ਉਹਦਾ ਆਉਣ ਜਾਂਦਾ ਸੀ, ਇਹ ਵੀ ਉਹ ਵੀ ਜਾਂਦਾ ਸੀ, ਆਉਂਦੇ ਜਾਂਦੇ ਨੰਬਰ ਦਿੱਤੇ ਗਏ, ਨੰਬਰਾਂ ਤੋਂ ਬਾਅਦ ਆਈਡੀਆਂ ਜੋ ਵੀ ਜਿੱਥੇ ਵੀ ਉਹ ਕੰਮ ਚੱਲਦਾ ਰਿਹਾ ਸਰ। ਅੱਜ ਅੱਜ ਕੇ ਸਰ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਸਰ, ਪੁਲਿਸ ਸਾਡਾ ਕੋਈ ਸਾਥ ਨਹੀਂ ਦੇ।
ਅੱਛਾ, ਪੁਲਿਸ ਵਾਲੇ ਤੁਹਾਡਾ ਸਾਥ ਨਹੀਂ ਦੇ ਰਹੀ?
ਕੋਈ ਨਹੀਂ ਸਰ, ਕੁਛ ਨਹੀਂ ਕੀਤਾ ਪੁਲਿਸ ਵਾਲੇ ਨੇ।
ਤੇ ਪੁਲਿਸ ਕੀ ਸਮਝ ਉਹਨਾਂ ਦਾ ਸਾਥ ਦਿੱਤੇ ਜਾਣ?
ਦਿੰਦੀ ਸਰ, ਦਿੰਦੀ, ਕਿਉਂਕਿ ਜਦੋਂ ਸਾਡੀ ਸੁਣੀ ਨਹੀਂ ਗਈ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਅਸੀਂ ਕੀ ਕਹਿ ਸਕਦੇ ਹਾਂ?
ਠੀਕ ਹੈ।
ਪਰ ਪੰਜਾਬ ਪੁਲਿਸ ਤੇ
ਕੰਪਲੇਂਟ ਲਿਖਾਈ ਤੁਸੀਂ ਪੁਲਿਸ?
ਹਾਂਜੀ ਸਰ, ਲਿਖਾਈ ਸਭ ਕੁਝ ਕੀਤਾ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਭਾਜੀ ਤੁਸੀਂ?
ਸਰ, ਅਸੀਂ ਚਾਹੁੰਦੇ ਹਾਂ ਵੀ ਕੁੜੀ ਦੇ ਐਕਸ਼ਨ ਲਿਆ ਜਾਵੇ। ਜੋ ਸਾਡੀ ਸਾਡਾ ਤੇ ਭਰਾ ਚਲ ਗਿਆ ਸਰ, ਉਹਨੇ ਤੇ ਵਾਪਸ ਨਾ, ਪਰ ਕੁੜੀ ਨੂੰ ਕੁਛ ਨਾ ਕੁਛ ਸਜ਼ਾ ਦਿੱਤਾ ਜਾਵੇ, ਕਿਉਂਕਿ ਸਾਡੇ ਨਾਲ ਹੋਇਆ, ਅਸੀਂ ਚਾਹੁੰਦੇ ਕਿਸੇ ਹੋਰ ਭਰਾ ਦੇ, ਕਿਸੇ ਹੋਰ ਮਾਂ ਦੇ ਨਾਲ ਨਾ ਹੋਵੇ। ਅਸੀਂ ਇਹ ਚਾਹੁੰਦੇ ਸਰ।
ਕੋਈ ਆਪਸ ਵਿੱਚ ਕੋਈ ਪ੍ਰੇਮ ਸੰਬੰਧ ਸੀ ਤੇ ਇਹਨਾਂ ਦੇ ਆਪਸ ਵਿੱਚ ਤਿੰਨ ਚਾਰ ਸਾਲ ਤੋਂ ਕੋਈ ਆਪਸ ਵਿੱਚ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਅਤੇ ਇਸੇ ਗੱਲੋਂ ਇਹਨਾਂ ਲੜਕੇ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਤੇ ਲੜਕੇ ਦੇ ਭਰਾ ਦੇ ਬਿਆਨਾਂ ਤੇ ਪਰਚਾ ਦਰਜ ਕਰਤਾ ਤੇ ਅੱਜ ਪੋਸਟਮਾਰਟਮ ਕਰਵਾ ਰਹੇ ਆ। ਗਾਂਹ ਜੋ ਵੀ ਤਫਤੀਸ਼ ਆਉਂਦਾ ਵਾ, ਉਹ ਤੁਹਾਨੂੰ ਫਿਰ ਦੁਬਾਰਾ ਦੱਸਿਆ ਜਾਏਗਾ।
ਸਰ, ਕਿਹੜੀ ਧਾਰਾ ਲਗਾਈ ਹੈ?
ਇਹ ਇੱਕ ਸੌ ਇੱਕ ਸੌ ਅੱਠ ਬੀ ਐਨ ਐਸ। ਹਾਂਜੀ,
ਸਰ, ਇਨਕੁਆਇਰੀ ਦਾ ਕੀ ਪਤਾ ਲੱਗਾ ਜੀ ਹੁਣ ਤੱਕ?
ਇਨਕੁਆਇਰੀ ਵੇਖੋ ਜੀ, ਇਹ ਤੇ ਤਫਤੀਸ਼ ਦਾ ਪਾਰਟ ਹੈ ਜੇ ਤੇ ਆ ਪੋਸਟਮਾਰਟਮ ਕਰਵਾ ਰਹੇ ਹਾਂ, ਪਰਚਾ ਦੇ ਕੇ ਪੋਸਟਮਾਰਟਮ ਕਰਵਾ ਰਹੇ ਹਾਂ। ਹਾਂਜੀ, ਜੋ ਵੀ ਅੱਗੇ ਸਾਹਮਣੇ ਆਏਗਾ।
ਮੁੱਢਲੀ ਸਟੇਜ 'ਚ ਕੀ ਪਤਾ ਲੱਗਾ ਜੀ ਕਿ ਇਨਫੋਰਮੇਸ਼ਨ ਤੁਹਾਨੂੰ ਕੀ ਮਿਲੀ ਹੈ, ਕਿਸ ਕਰ ਕੀ
ਸਰ, ਪਰਿਵਾਰ
ਕਾਰਨ ਕੀ ਰਿਹਾ ਜੀ?
ਕਾਰਨ ਉਹਨੇ ਸੁਸਾਈਡ?
ਕਾਰਨ ਉਹ ਪ੍ਰੇਮ ਸੰਬੰਧ ਸੀ ਜੀ ਆਪਸ ਵਿੱਚ ਇਹਨਾਂ ਦੇ, ਲੜਕੀ ਲੜਕੀ ਦੇ ਕੋਈ ਇਹਨਾਂ ਦੀ ਆਪਸ ਵਿੱਚ ਕੋਈ ਗੱਲਬਾਤ ਹੋਈ, ਉਹਨੇ ਭਰਾ ਨੇ ਉਹਨਾਂ ਨੂੰ ਦੱਸਿਆ ਤੇ ਉਹਦੇ ਭਰਾ ਦੇ ਬਿਆਨਾਂ ਦੇ ਪਰਚਾ ਦਰਜ ਕਰ ਦਿੱਤਾ ਜੀ।
ਹੂੰ ਹੂੰ ਠੀਕ
ਹਾਂਜੀ,
ਸਰ, ਪਰਿਵਾਰ ਵੱਲੋਂ ਕਿਹਾ ਕਿ ਮਹੀਨੇ ਤੋਂ ਉਹਨਾਂ ਦਾ ਪਿਤਾ ਜਿਹੜੇ ਹੈਗੇ ਧਮਕੀਆਂ ਦੇ ਰਹੇ ਸੀ ਮੁੰਡੇ ਨੂੰ।
ਨਹੀਂ, ਇਸ ਤਰ੍ਹਾਂ ਦੀ ਅੱਜ ਸਾਡੇ ਸਾਹਮਣੇ ਤਾਂ ਕੋਈ ਗੱਲ ਨਹੀਂ ਆਈ ਤੇ ਜੇ ਹੋਏਗੀ ਤੇ ਕੋਈ ਨਹੀਂ, ਕੋਈ ਤਫਤੀਸ਼ ਦਾ ਪਾਰਟ ਹੈ, ਵੇਖ ਲਾਂਗੇ।
ਹੁਣ ਕੀ ਕਾਰਵਾਈ ਕੀਤੀ ਗਈ?
ਹਾਂਜੀ, ਹੁਣ ਪਰਚਾ ਦਰਜ ਕੀਤਾ ਜੀ ਆਪਣਾ ਉਹ ਲੜਕੀ ਦੇ ਖਿਲਾਫ ਕਰ
ਹੁਣ ਕੀ ਕਾਰਵਾਈ ਕੀਤੀ?
ਠੀਕ ਹੈ।
ਲੜਕੇ ਦੇ ਭਰਾ ਦੇ ਬਿਆਨਾਂ ਦੇ। ਓਕੇ ਜੀ।
ਠੀਕ ਹੈ, ਠੀਕ ਹੈ, ਸ਼ੁਕਰੀਆ।